ਸਭ ਤੋਂ ਪਹਿਲਾਂ ਸਾਡੇ ਨੂੰ ਪਿਆਰ ਭਰੀ ਸ਼াশਰੀ ਯਕਾ ਦਾ ਜਿਵੇਂ ਕਿ ਪੰਜਾਬ ਜਿੱਥੇ ਮੌਜੂਦਾ ਹਾਲਾਤ ਜਿਹੜੇ ਚੱਲ ਰਹੇ ਨੇ ਪ੍ਰਵਾਸੀਆਂ ਦੇ ਗੱਲਾਂ ਅਸੀਂ ਸਾਰੇ ਆਨ ਸੁਣਦੇ ਆ ਉਹਦੇ ਸਬੰਧ ਚ ਪੂਰੇ ਪਿੰਡ ਦੀ ਸਹਿਮਤੀ ਨਾਲ ਸਾਡੀ ਪੰਚਾਇਤ ਨੇ ਮਤਾ ਪਾਇਆ ਹੈ ਇਹਦੇ ਸਬੰਧਤ ਮਤ ਨੂੰ ਸਾਰੇ ਪਿੰਡ ਦੇ ਅਸੀਂ ਸਿਦਕੀ ਕਰਵਾਏ ਆ ਤੇ ਸਾਡੀ ਪੰਚਾਇਤ ਮੈਂਬਰਾਂ ਦੇ ਨਾਲ ਨਾਲ ਪਿੰਡ ਦੇ ਬਹੁਤ ਮੋਤਵਰ ਇੱਥੇ ਜਿਹੜੇ ਹਜੂਰ ਨੇ ਇਹ ਮਤੇ ਚ ਅਸੀਂ ਲਿਖਿਆ ਹੈ ਜੀ ਜਿਵੇਂ ਕਿ ਸਾਰੇ ਇਹਦੇ ਨੇ ਬੜੀ ਇਹ ਗੱਲ ਕਰਨੀ ਵੀ ਬੜੀ ਜ਼ਰੂਰੀ ਬਣ ਗਈ ਹੈ ਕਿ ਬੜੇ ਸ਼ਾਂਤਮਈ ਢੰਗ ਦੇ ਨਾਲ ਅਸੀਂ ਸਾਡੀ ਕਿਸੇ ਪ੍ਰਵਾਸੀ ਨਾਲ ਕੋਈ ਪਰਸਨਲ ਦੁਸ਼ਮਣੀ ਤਾਂ ਸਾਡੀ ਰੰਜਿਸ਼ ਨਹੀਂ ਹੈ ਨਾ ਤਾਂ ਅਸੀਂ ਕਿਸੇ ਨੂੰ ਗਾਲ ਕੱਢੀਏ ਨਾ ਕਿਸੇ ਨਾਲ ਤੱਕਾ ਕਰੀਏ ਜਿਹੜੇ ਇੱਥੇ ਜਿਨ੍ਹਾਂ ਦੀ ਲੋੜ ਹੈ ਜਿਨ੍ਹਾਂ ਨੂੰ ਕੰਮ ਹੈ ਇੱਥੇ ਕਰ ਰਹੇ ਨੇ ਮੌਜੂਦਾ ਕੰਮ ਕਰ ਰਹੇ ਨੇ ਉਹ ਕਿਸੇ ਜ਼ਿੰਮੇਵਾਰ ਕੋਲ ਰਹਿ ਰਹੇ ਨੇ ਉਹ ਆਪਣੀ ਪੁਲਿਸ ਵੱਲੋਂ ਵੈਰੀਫਿਕੇਸ਼ਨ ਕਰਾ ਕੇ ਇੱਥੇ ਰਹਿ ਸਕਦੇ ਆ ਠੀਕ ਹੈ ਜੀ ਸਾਡੀ ਜਿਹੜੀ ਮੇਨ ਗੱਲ ਹੈ ਅਸੀਂ ਇਹ ਚਾਹੁੰਦਾ ਸਾਡਾ ਪਿੰਡੇ ਚਾਹੁੰਦਾ ਕਿਸੇ ਕਿਸੇ ਪ੍ਰਵਾਸੀ ਦੀ ਸਾਡੇ ਪਿੰਡ ਤੇ ਸਾਨੂੰ ਵੋਟ ਦੇ ਅਸਰ ਨਾ ਦੇ ਚਾਹੀਏ ਠੀਕ ਹੈ ਜੀ ਇਹਦੇ ਚ ਅਸੀਂ ਜਿਹੜੀਆਂ ਕੁਝ ਗੱਲਾਂ ਲਿਖਿਆ ਨੇ ਉਹ ਮੈਂ ਤੁਹਾਨੂੰ ਪੜ੍ਹ ਕੇ ਤੁਹਾਡੇ ਨਾਲ ਸਾਂਝੀਆਂ ਕਰਦਾ ਜੀ ਪੰਚਾਇਤ ਬਣੋ ਕਿਸੇ ਵੀ ਪ੍ਰਵਾਸੀ ਦਾ ਆਧਾਰ ਕਾਰਡ ਵੋਟ ਕਾਰਡ ਤੇ ਕੋਈ ਹੋਰ ਸਰਟੀਫਿਕੇਟ ਬਣਾਉਣ ਲਈ ਤਸਦੀਕ ਨਹੀਂ ਕੀਤਾ ਜਾ ਸਕਦਾ ਤਾਂ ਪਾਉ ਹੋ ਨੰਬਰ ਦਾ ਪਾਉ ਹੋ ਪੰਚੀ ਪਾਉ ਹੋ ਸਰਪੰਚ ਦਾ ਪਿੰਡ ਦਾ ਕੋਈ ਵੀ ਵਿਅਕਤੀ ਪ੍ਰਵਾਸੀਆਂ ਨੂੰ ਜ਼ਮੀਨ ਨਹੀਂ ਵੇਚੇਗਾ ਪਿੰਡ ਵਿੱਚ ਕੋਈ ਵਿਅਕਤੀ ਜੇਕਰ ਪ੍ਰਵਾਸੀਆਂ ਨੂੰ ਰਹਿਣ ਲਈ ਜਗ੍ਹਾ ਦੇਵੇਗਾ ਤਾਂ ਪ੍ਰਵਾਸੀ ਦੀ ਪੁਲਿਸ ਵੈਰੀਫਿਕੇਸ਼ਨ ਕਰਾਉਣਾ ਯਕੀਨੀ ਬਣਾਏਗਾ ਅਤੇ ਆਪਣੀ ਨਿੱਜੀ ਜ਼ਿੰਮੇਵਾਰੀ ਤੇ ਪ੍ਰਵਾਸੀ ਨੂੰ ਰਹਿਣ ਲਈ ਜਗ੍ਹਾ ਦੇਵੇਗਾ ਝੋਨੇ ਅਤੇ ਕਣਕ ਦੀ ਕਟਾਈ ਸਮੇਂ ਜੋ ਵੀ ਪ੍ਰਵਾਸੀ ਮਜ਼ਦੂਰ ਆਣਗੇ ਉਹਨਾਂ ਨੂੰ ਖੇਤਾਂ ਵਿੱਚ ਮੋਟਰ ਤੇ ਰੱਖਿਆ ਚਾਹੀਦਾ ਹੈ ਜੇਕਰ ਕੋਈ ਵੀ ਪ੍ਰਵਾਸੀ ਸਮਾਨ ਵੇਚਣ ਦੀ ਪਿੰਡ ਵਿੱਚ ਫੇਰੀ ਲਾਉਣ ਆਉਂਦਾ ਹੈ ਤਾਂ ਪਿੰਡ ਦਾ ਕੋਈ ਵੀ ਵਿਅਕਤੀ ਉਸ ਦੀ ਪਛਾਣ ਸੰਬੰਧੀ ਪੁੱਛਗਿੱਛ ਕਰ ਸਕਦਾ ਹੈ ਅਤੇ ਜੇ ਕੋਈ ਸ਼ੱਕੀ ਪ੍ਰਵਾਸੀ ਵਿਅਕਤੀ ਪਿੰਡ ਵਿੱਚ ਮਿਲਦਾ ਹੈ ਤਾਂ ਉਸ ਬਾਰੇ ਪੰਚਾਇਤ ਨੂੰ ਇਤਲਾਹ ਕਰਨਾ ਜਾਂ ਪੁਲਿਸ ਨੂੰ ਇਤਲਾਹ ਕਰਨਾ ਜ਼ਰੂਰੀ ਸਮਝੋ ਜੀ ਸਾਰੇ ਪਿੰਡ ਵਾਸੀਆਂ ਨੇ ਇਸ ਮਤੇ ਦੀ ਪੂਰੀ ਹੱਥ ਜੋਗ ਤੇ ਬੇਨਤੀ ਹੈ ਕਿ ਪਾਲਣਾ ਕਰਨੀ ਹੈ ਹਮਤਾ ਸਭ ਨੂੰ ਤੁਹਾਨੂੰ ਸਾਰਾ ਜਿਹੜਾ ਪੜ੍ਹ ਕੇ ਸਮਝ ਆਇਆ ਜੀ ਤੇ ਉਮੀਦ ਕਰਦਾ ਵੀ ਪਿੰਡ ਵੀ ਸਾਥ ਦੇਊਗਾ ਕਿਉਂਕਿ ਇਹ ਗੱਲ ਸਾਡੀ ਨਹੀਂ ਪੰਜਾਬ ਤੇ ਪੰਜਾਬੀ ਦੀ ਗੱਲ ਹੈ ਜੋ ਜੋ ਹੋ ਰਿਹਾ ਅਸੀਂ ਸਾਰੇ ਦੇਖ ਰਹੇ ਹਾਂ ਧੰਨ ਦਿੱਤਾ ਬੈਠੇ I